ਲਓ ਵੀ ਸੱਜਣੋ।
ਆਹ ਕਰਮਾਂ ਵਾਲੇ ਪੀਰ ਦੀ ਦੇਗ ਲਾਹੀ ਦੀ ਆਏ ਸਾਲ 6 ਮਹੀਨਿਆਂ ਬਾਅਦ ਹੀ ਲਾਹੀ ਦੀ ਆ, ਦੋ ਦੇਗਾਂ, ਦੋ ਹਾੜ੍ਹੀ ਤੇ ਦੋ ਸਾਉਣੀ। ਤੇ ਉਹਨਾਂ ਦੀ, ਇਹ ਸਾਡਾ ਰਾਜਾ ਸਾਹਿਬ ਏ। ਇਹ ਰਾਜਾ ਸਾਡਾ ਤੇ ਇਹਨਾਂ ਦਾ ਜੱਦੀ ਪੁਰਸ਼ੀ ਕੰਮ ਏ ਰਾਜੇ ਦਾ, ਦਾਦੇ ਪੜਦਾਦੇ ਤੋਂ ਲੈ ਕੇ। ਇਹ ਕੋਈ ਨਵੇਂ ਨਹੀਂ ਅੱਜ ਕੰਮ ਕਰਨ ਲੱਗੇ। ਹਾਂ, ਥੋੜ੍ਹਾ ਥੋੜ੍ਹਾ ਤੁਹਾਨੂੰ ਇਹਨਾਂ ਨਾਲ ਵੀ ਤਾਰੁਫ਼ ਕਰਾ ਦੇਣਾ। ਇਹ ਰਾਜਾ ਸਾਹਿਬ, ਇਹ ਕਦੋਂ ਕੁ ਦਾ ਤੁਹਾਡਾ ਕੰਮ ਇਹ ਹੈ?
ਇਹ ਪਹਿਲਾਂ ਮੇਰਾ ਦਾਦਾ ਕਰਦਾ ਹੁੰਦਾ ਸੀ ਤੇ ਫਿਰ ਮੇਰਾ ਡੈਡੀ ਤੇ ਹੁਣ ਮੈਂ ਕਰਦਾ।
ਵਾਹ ਭਾਈ ਵਾਹ, ਕਿੱਡੀ ਕਰਮਾਂ ਤੀਜੀ ਪੀੜ੍ਹੀ ਹੋ ਗਈ। ਉਦੋਂ ਵੀ ਪਹਿਲਾਂ ਕੰਮ ਚੱਲਦਾ। ਤੁਹਾਡਾ ਪਿੰਡ ਕਿਹੜਾ ਸੀ?
ਪਿੰਡ ਸਾਡਾ ਪਹਿਲਾਂ ਪਾਕਿਸਤਾਨ ਹੁੰਦਾ ਸੀ, ਗੋੜ।
ਗੋੜ ਪਿੰਡ ਦੇ ਰਹਿਣ ਵਾਲੇ ਆ। ਇਹ ਸਾਡੇ ਨਾਲ ਹੀ ਆਏ ਜੀ, ਉੱਧਰੋਂ ਹੀ ਆਏ, ਨਾਲ ਹੀ ਆਏ ਨੇ।
ਪਾਕਿਸਤਾਨ 'ਚ।
ਤੇ ਸੇਪੀ ਵੀ ਕਰਦਾ?
ਹਾਂ, ਸਾਰਾ ਪਿੰਡ ਹੀ ਸੇਪੀ ਕਰੀ ਦੀ ਆ।
ਤੇ ਕਿੰਨੇ ਕੁ ਦਾਣੇ ਦੂਣੇ ਇਕੱਠੇ ਹੋ ਜਾਂਦੇ?
ਦਾਣੇ ਸਾਰੇ ਪਿੰਡ 'ਚ ਹੀ ਹੋ ਜਾਂਦੇ, 100 ਕੁ ਮਣ ਹੋ ਹੀ ਜਾਂਦੇ।
ਵੇਖ ਲੈ, ਵਾਹ ਬਈ ਵਾਹ, ਵਾਹ ਬਈ ਵਾਹ।
100 ਮਣ ਦਾਣਾ ਹੋ ਜਾਂਦਾ।
100 ਮਣ ਦਾਣਾ ਬੜਾ, ਚਲੋ ਮਹਾਰਾਜ ਰੋਟੀ ਦਿੱਤੀ ਜਾਂਦਾ। ਨਾਲ ਹਜਾਮਤਾਂ ਦਾ ਕੰਮ ਵੀ ਕਰਦਾ?
ਹਾਂ ਹਾਂ, ਦੁਕਾਨ ਹਜਾਮਤਾਂ ਦੀ।
ਤੇ ਡੰਗਰ ਕਿੰਨੇ ਕੁ ਰੱਖੇ ਤਿੰਨ ਚਾਰ?
ਡੰਗਰ ਤਿੰਨ ਚਾਰ ਹੈਗੇ ਨੇ।
ਨਾਲ ਡੰਗਰ ਵੱਛਾ ਵੀ ਸਾਂਭਦਾ ਆਪਦਾ?
ਉਂਝ ਹਜਾਮਤਾਂ ਵਾਲੇ ਘਰ ਕਿੰਨੇ ਕੁ ਰੱਖੇ ਤੇ ਘਟਾ ਤੇ
ਨਹੀਂ ਨਹੀਂ, ਓਨੇ ਹੀ ਏ। ਜਿੰਨੇ ਸੇਪੀ ਵਾਲੇ ਨਾ, ਓਨੇ ਹਜਾਮਤਾਂ ਵਾਲੇ ਆ। ਇੱਕੋ ਜਿਹੇ। ਓਨੇ ਓਨੇ ਰੱਖੇ। ਅੱਜ ਹਾਂ, ਸੋਹਣਾ, ਚਲੋ ਸੋਹਣਾ ਸੋਹਣਾ ਕੰਮ ਚਲਾਈ ਬੈਠਾ ਆਪਦਾ। ਉਹ ਕਈ ਬੰਦੇ ਕਹਿੰਦੇ ਨਾ ਵੀ ਸਾਡੇ ਸੇਪੀ ਵਾਲੇ ਰਾਜੇ ਨਹੀਂ ਹੈਗੇ, ਸਾਡੇ ਪਿੰਡ ਹੈਗਾ ਅਜੇ ਵੀ ਸੇਪੀ ਵਾਲਾ ਰਾਜਾ। ਜੇ ਕਿਸੇ ਨੇ ਵੇਖਣਾ ਹੋਵੇ ਤੇ ਵੇਖ ਵੀ ਸਕਦਾ ਜੀ ਆ ਕੇ।
ਨਹੀਂ, ਕਈਆਂ ਦੇ ਹੈਗੇ ਮੈਂ ਜੀ।
ਹਾਂ, ਇਹ ਨਹੀਂ ਗੱਲ ਹੈਗੀ ਵੀ ਸੇਪੀ ਵਾਲੇ ਰਾਜੇ ਖਤਮ ਹੋ ਗਏ ਨੇ, ਹੈਗਾ, ਸਭ ਕੁਝ ਹੈਗਾ। ਜਿਹੜਾ ਇਹਦਾ ਡੈਡੀ ਸੀ ਨਾ, ਇਹ ਕਰਮਾਂ ਵਾਲੇ ਪੀਰ ਦੀ ਜਗ੍ਹਾ ਤੇ ਬਾਬੇ ਬੋਹੜ ਸ਼ਾਹ, ਮੈਂ ਉਹਨੂੰ ਆਪਦੀਆਂ ਅੱਖਾਂ ਨਾਲ ਵੇਖਿਆ 100-100 ਦੇਗ ਲਾਹੁੰਦੇ ਨੂੰ, 100-100 ਦੇਗ। ਇੱਕ ਤਾਂ ਬੰਦਾ ਹੁੰਦਾ ਨਾ ਸੁਣੀ ਸੁਣਾਈ ਗੱਲ ਕਰਦਾ।
ਵਾਕਈ ਤੜਕੇ 3 ਵਜੇ ਚਲਾ ਜਾਂਦਾ।
ਕੋਈ ਸੁਣੀ ਸੁਣਾਈ ਗੱਲ ਨਹੀਂ, 100-100 ਦੇਗ ਲਾਹੁੰਦਾ ਸੀ।
2 ਵਜੇ, 2 ਵਜੇ ਮੈਂ ਚਲਾ ਜਾਂਦਾ ਹੋਣਾ ਇੱਥੋਂ।
ਆ ਜਾਂਦਾ ਸੀ।
2 ਵਜੇ ਸਾਈਕਲ ਤੇ ਚਲਾ ਜਾਂਦਾ ਸੀ।
ਰਾਤ 2 ਵਜੇ, ਤੜਕੇ 3 ਵਜੇ ਕੰਮ ਸ਼ੁਰੂ ਹੋ ਜਾਂਦਾ।
ਵੇਖ ਲਾ, ਤੜਕੇ 8 ਵਜੇ ਨੂੰ 100 ਦੇਗ ਲਾਹ ਦਿੰਦਾ।
100 ਦੇਗ, ਅੱਠ ਬੰਦੇ ਉਹਦੇ ਨਾਲ ਹੁੰਦੇ ਸੀ, ਲਾਈਨ 'ਚ ਦੇਗਾਂ ਚੜ੍ਹੀਆਂ ਹੁੰਦੀਆਂ ਸੀ, ਅੱਠ ਅੱਠ ਦੇਗਾਂ ਲਾਈਨ 'ਚ ਹੁੰਦੀਆਂ ਸੀ, ਇੱਕ ਦੇਗ ਨਾਲ ਨਹੀਂ ਸੀ ਦੇਗ ਲਾਹੁੰਦਾ।
ਮੈਂ ਨਾ ਚਾਰ ਚਾਰ ਤਾਂ ਗੁਰੂਆ ਵਿਆਹ ਭੁਗਤਾ ਦਿੰਦਾ ਸੀ।
ਹਾਂ।
ਇਹ ਸੋਚ ਤੂੰ।
ਕਿੰਨੇ ਪਿੰਡ ਹੁੰਦੇ ਸੀ ਉਹਦੇ ਕੋਲ ਭੇਜਿਆ ਤੂੰ ਪਿੰਡ? ਰਾਜਾ ਸਾਹਿਬ, ਗਿਣ ਕੇ ਦੱਸੋ ਕਿਹੜਾ ਕਿਹੜਾ ਪਿੰਡ ਸੀ ਉਹਦੇ ਕੋਲ?
ਪਿੰਡ ਕਾਫੀ ਹੁੰਦੇ, ਲਾ ਲਾ ਸਾਰੇ ਪਿੰਡ ਹੀ ਹੁੰਦੇ ਸੀਗੇ।
ਇੱਕ ਤਾਂ ਆਪਣਾ ਹੋ ਗਿਆ ਸੂਦਾਂ।
ਸੂਦਾਂ, ਮੀਆਂ ਵਾਲਾ, ਭੂਤੀ ਵਾਲਾ, ਚੱਕੀਆਂ, ਲਹਿਰਾ, ਕਾਫੀ ਪਿੰਡ ਹੁੰਦੇ, ਸੱਤ ਅੱਠ ਪਿੰਡ ਹੁੰਦੇ।
ਸੱਤਾਂ ਅੱਠਾਂ ਪਿੰਡਾਂ ਦਾ ਰਾਜਾ ਇੱਕ ਹੀ ਸੀ। ਵਾਹ ਬਈ ਵਾਹ, ਵੇਖੋ ਕਿੰਨਾ।
ਇਹ ਸੋਚ ਕਿ ਵੱਡੇ ਵੱਡੇ ਲੀਡਰ ਉਹਨੂੰ ਤਾਂ ਸੱਦਣ ਲੱਗ ਪਏ ਸਬਜ਼ੀਆਂ ਸੁਬਜ਼ੀਆਂ ਬਣਾਉਣ ਨੂੰ।
ਉਸ ਟਾਈਮ ਉਹਨਾਂ ਸ਼ਾਬਾਸ਼ ਦਿੱਤੀ ਸੀ, ਉਹਨਾਂ ਕਿਹਾ ਵੀ ਇਹ ਮੀਟ।
ਜਾਣ ਪਛਾਣ ਬੜੀ ਦੂਰ ਹੋ ਗਈ ਨਾ।
ਬਹੁਤ ਜ਼ਿਆਦਾ ਦੂਰ ਤੇ।
ਤੋਰਾ ਫੇਰਾ ਜ਼ਿਆਦਾ ਹੋ ਗਿਆ। ਰਹਿਣਾ ਸਾਈਕਲ ਤੇ ਵੇਖ।
ਰਹਿਣਾ ਸਾਈਕਲ ਤੇ, ਜਿੱਥੇ ਹੱਥ ਪਾਉਣਾ ਕਿ ਕਰੜਾ ਕਰਕੇ।
ਆਹ ਭੇਜਿਆ ਖੁਰਪਾ ਸਹੀ ਦੱਸੀਂ, ਪੁਰਾਣਾ ਹੈ ਤੇ ਨਹੀਂ?
ਇਹ ਦੱਸੋ।
ਹੈਂ? ਇੱਧਰ, ਇੱਧਰ ਲਾ, ਵਾਕਈ ਅਜੇ ਉਹ
ਪੜਦਾਦੇ ਦਾ।
ਕਾਫੀ ਪੁਰਾਣਾ।
ਇਹ ਪਾਕਿਸਤਾਨ।
ਅਜੇ ਮੁੱਠ ਨਹੀਂ ਆਵੇ ਉਹ ਪਵਾਈ ਇਹਨੇ ਨੇ, ਉਵੇਂ ਟੁੱਟੀ ਟੁੱਟੀ ਪਈ ਉਵੇਂ। ਮਰੇ ਨੂੰ ਮੈਂ ਘੱਟ ਤੋਂ ਘੱਟ ਹੋ ਗਏ ਹੁਣ 10 ਸਾਲ ਦਾ।
10 ਸਾਲ ਹੋ ਗਏ ਹੋਣੇ ਆ।
ਇਹ ਕਈ ਭਰਾ ਕਹਿ ਦਿੰਦੇ ਨੇ, ਮੋਬਾਈਲਾਂ 'ਚ ਵੀਡੀਓ ਵੇਖੀ ਦੀ ਆ ਨਾ ਵੀ ਸੇਪੀ ਵਾਲੇ ਰਾਜੇ ਖਤਮ ਹੋ ਗਏ ਆ। ਜੇ ਕਿਸੇ ਨੂੰ ਸ਼ੰਕਾ ਹੋਵੇ, ਵੇਖਣਾ ਹੋਵੇ, ਤੇ ਆਹ ਸੇਪੀ ਵਾਲਾ ਰਾਜਾ ਸਾਡਾ ਹੈਗਾ ਜੀ ਅਜੇ, ਜੇ ਕਿਸੇ ਵੇਖਣਾ ਤਾਂ ਆ ਵੀ ਸਕਦਾ, ਵੇਖ ਵੀ ਸਕਦਾ।
ਵਾਕਈ।
ਆਹੋ। ਦਾਣੇ ਲੈਂਦਾ, ਹਜਾਮਤਾਂ ਕਰਦਾ, ਦੇਗਾਂ ਲਾਹੁੰਦਾ।
ਥੋੜ੍ਹਾ ਜਿਹਾ ਹੌਲੀ ਹੌਲੀ ਇਹ ਮਾਡਲਿੰਗ ਹੁੰਦਾ ਜਾਂਦਾ ਵੀ ਬਦਲਦਾ ਜਾਂਦਾ।
ਉਹ ਚੱਲ ਸਮੇਂ ਦੇ ਹਿਸਾਬ ਨਾਲ ਵਿਚਾਰੇ ਨੂੰ ਲੀੜਾ ਕੱਪੜਾ ਤਾਂ ਪਾਉਣਾ ਈ ਹੋਣਗੇ, ਉਹ ਨੰਗਾ ਕਿੱਥੋਂ ਭੱਜਾ।
ਜਿਵੇਂ ਪਹਿਲੋਂ ਪਹਿਲੋਂ।
ਆਹੋ, ਲੀੜਾ ਕੱਪੜਾ ਤਾਂ ਪਾਉਣਾ ਈ। ਇੱਧਰ ਮਾੜਾ ਤਾਰ ਕਰਾ ਦੇ, ਇੱਧਰ ਆ ਬਜਟ ਕਰਾ ਦੇ ਸਾਰਾ, ਵਿਖਾ ਵਖੂ ਦੇ ਇੱਕ ਵਾਰੀ ਵਿੱਚ ਸਾਰਾ ਵੀ ਜਿੱਥੇ ਭੇਜਾ ਕੰਮ ਕਰਦਾ ਪਿਆ। ਆਹ ਸਾਰੇ ਮਾਰ ਦੇ।
ਭੇਜੇ ਨੂੰ ਹਵੇਲੀ ਦੇ ਵਿੱਚ ਲਿਆਂਦਾ ਆ।
ਹਾਂ। ਤੇ ਬੱਦਲਵਾਈ ਬਣੀ ਤੇ ਬੱਦਲਵਾਈ ਦਾ ਟਾਈਮ ਏ।
ਤੇ ਜੇ ਇੱਕ ਦੇਗ ਲਾਹ ਤੀ?
ਇੱਕ ਦੇਗ ਲਾਹ ਤੀ।
ਇੱਕ ਦੇਗ ਲਾਹ ਤੀ।
ਆ ਪੂਰਾ ਇਹਨੂੰ ਬਜਟ ਕਰਾ ਦੇ ਇੱਕ ਵਾਰੀ, ਪੂਰੀ ਹਵੇਲੀ ਦਾ ਵੀਡੀਓ ਮੈਂ ਕਰਾ ਦੇ, ਭੇਜ ਸਿੰਘ ਦੇਗਾਂ ਲਾਹੁੰਦਾ ਪਿਆ।
ਚਲੋ, ਇੰਨਾ ਕੁ ਮੌਸਮ ਵੀ ਉੱਤੋਂ ਚੰਗਾ ਤੇ ਚੌਲਾਂ ਨੂੰ ਵੇਖੀਂ ਕਿਵੇਂ ਆਉਂਦੀ ਜਾਂਦੀ।
ਮਾਲਵੇ ਦੇ ਵਿੱਚੋਂ ਨਾ ਮੇਰੇ ਭਰਾ ਕਈ ਵੀਡੀਓ ਬੜੀਆਂ ਪਾਉਂਦੇ, ਸਾਡੇ ਵੱਲ ਤੇ ਸਭ ਕੁਝ ਖਤਮ ਹੋ ਗਿਆ। ਮੈਂ ਕਿਹਾ ਕਿ ਸਾਡੇ ਇੱਧਰ ਆਓ ਖਾਂ ਫਿਰੋਜ਼ਪੁਰ ਜ਼ਿਲ੍ਹੇ ਵਿੱਚ, ਤੁਹਾਨੂੰ ਸਾਰਾ ਕੁਝ ਵਿਖਾ ਦੇਣਾ, ਸਾਰਾ ਕੁਝ ਈ ਹੈਗਾ। ਇਹਦੇ ਵਿਰਸੇ ਨਹੀਂ ਖਤਮ ਹੁੰਦੇ ਹੁੰਦੇ।
ਪਿਲਕਣ ਖਿੱਲਰ ਗਈ ਸਾਰੇ ਵਿਹੜੇ ਦੇ ਵਿੱਚ ਈ।
ਹਾਂ, ਆਹ ਥੱਲੇ ਡੰਗਰਾਂ ਦਾ ਵਾੜਾ, ਆਹ ਥੱਲੇ ਮਾਲ ਖੜ੍ਹਾ ਸਾਰਾ। ਆਹ ਤੂੜੀ ਵਾਲਾ ਆਪਣਾ ਬਰਾਂਡਾ ਤੇ ਆਹ ਇੱਧਰ ਸਾਰਾ ਸ਼ੈੱਡ ਭਰਿਆ ਪਿਆ ਸੰਦਾਂ ਨਾਲ, ਸਾਰੇ ਬਜਟ ਕਰਾ ਦੇ।
ਭੇਜਾ, ਮੋਟਰਸਾਈਕਲ ਬਾਹਰ ਡੱਕ ਆਇਆ।
ਆਹ ਬਲਦ ਵਿਖਾ। ਇੱਧਰ ਬਲਦ ਵੀ ਆ।
ਵਾਕਈ ਸੀਲ ਬੜਾ ਏ। ਜਿਹੜਾ ਪਹਿਲਾਂ ਮਰਿਆ ਉਹ ਵੀ ਬੜਾ ਸੀਲ ਸੀ, ਹੈ ਨਾ? ਉਹ ਵੀ ਵਿਚਾਰਾ ਡਰ ਜਾਂਦਾ ਹੁੰਦਾ ਏ।
ਵੇਖ, 3 ਫੁੱਟ ਚੌੜੀ ਕੰਡ ਜਵਾਨ ਦੀ। ਰੇੜ੍ਹਾ ਫਸਣ ਨਹੀਂ ਦਿੰਦਾ ਜਿੱਥੇ।
ਲੈ ਵੀ ਹੁਣ ਚੱਲ ਆਪਾਂ ਗੱਲ ਨਹੀਂ ਉਂਜ ਕਰਨੀ ਕਿ ਜਿੱਥੇ ਜਦੋਂ ਈਦ ਦਾ ਦਿਨ ਹੁੰਦਾ ਨਾ ਪਾਕਿਸਤਾਨ 'ਚ, ਹਾਂ, ਐਡਾ ਬਲਦ ਜਿੱਡਾ ਆਹ ਖੜ੍ਹਾ ਆ, ਹਾਂ, ਘੱਟ ਤੋਂ ਘੱਟ ਮੈਂ ਨਾ 10 ਲੱਖ ਦਾ ਹੋਵੇ। ਇਹ ਸੋਚ ਤੂੰ।
ਕਿੱਲੇ ਠੋਕ ਠੋਕ ਬੱਧੇ ਚੋਰਾਂ ਤੋਂ ਡਰ।
ਵਾਕਈ ਉੱਤੇ ਦੋ ਦੋ ਬੰਦੇ ਪਹਿਰੇ ਤੇ।
ਦੋ ਦੋ ਬੰਦੇ ਪਹਿਰੇ ਤੇ ਖੜ੍ਹੇ ਆ।
ਲਾਈਏ ਚੌਲ ਤੇ। ਰਿਫਾਈਂਡ ਪਾਈ।
ਅਜੇ ਚੌਲ ਕਦੋਂ ਬਣੇ?
ਰਿਫਾਈਂਡ ਪਾ।
ਇਹ ਤਾਂ ਕੱਚੇ ਨੇ।
ਬਸ ਹੋ ਜਾਣੇ ਆ।
ਉੱਧਰੋਂ ਅੰਦਰੋਂ ਵੀ ਚੌਲ ਠਾਰਦੇ ਵੀ ਨਾਲ ਜੋੜ। ਗਿਰੀਆਂ, ਬਦਾਮ, ਕਾਜੂ, ਸਭ ਕੁਝ ਵਿੱਚ।
ਇਹਨੂੰ ਛੱਡ ਦੇ ਥੱਲੇ।
ਮੇਵੇ।
ਥੱਲੇ ਛੱਡ ਦੇ।
ਉੱਧਰੋਂ ਵੀ ਲੈ ਲਾ ਸੀਨ ਤੇ ਉੱਧਰੋਂ ਲੈ ਕੇ ਸਾਰਾ। ਉਹ ਤਾਂ ਬੜੀ ਲਾ ਲਈ। ਇੱਕ ਸਾਈਡ ਕੱਜੀ, ਇਹ ਮੈਂ ਹੁਣ ਕੱਜੇ ਠਰੇ ਆ, ਬਜੋ।
ਲੋਕਾਂ ਨੇ ਚੌਲ ਤੇ ਨਹੀਂ ਬਣਦੇ ਆਏ ਆ, ਇੱਕ ਚੌਲ।